ਮਹਾਨ ਪਵਿੱਤਰ ਦਿਹਾੜੇ ਤੇ ਆਪ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਗੁਰੂ ਮਹਾਰਾਜ ਦੀ ਕਿਰਪਾ ਕਰੇ। ਇੱਕੀ ਤਰੀਕ ਦੇ ਕੱਲ੍ਹ ਦੀ ਦੀਵਾਲੀ ਹੈ ਤੇ ਦੀਵਾਲੀ ਤੋਂ ਪਹਿਲਾਂ ਆਪਾਂ ਪਰਮਾਤਮਾ ਦਾ ਓਟ ਆਸਰਾ ਲੈਂਦੇ ਹੋਏ ਸੁਖਮਨੀ ਸਾਹਿਬ ਜੀ ਦਾ ਪਾਠ ਰਲ ਮਿਲ ਕੇ ਕੀਤਾ ਹੈ ਤੇ ਸਾਰਿਆਂ ਦੇ ਵਾਸਤੇ ਅਸੀਂ ਅਰਦਾਸ ਬੇਨਤੀ ਕਰਦੇ ਹਾਂ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤਿਤ ਤੇ ਲੇਹੁ ਉਬਾਰ। ਜਗਤ ਦੇ ਵਿੱਚ ਸੁਖ ਸ਼ਾਂਤੀ ਵਰਤਾਵੇ ਪਰਮਾਤਮਾ। ਔਰ ਇਹ ਦੀਵਾਲੀ ਦਾ ਪੁਰਬ ਜੋ ਹੈ, ਛੇਵੇਂ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਦੋਂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਮੁਕਤ ਹੋ ਕੇ ਆਏ, ਅੰਮ੍ਰਿਤਸਰ ਸੱਚਖੰਡ ਦਰਬਾਰ ਸਾਹਿਬ ਪਹੁੰਚੇ ਤੇ ਉਦੋਂ ਸਿੱਖ ਜਗਤ ਦੇ ਅੰਦਰ ਦੀਪਮਾਲਾ ਕੀਤੀ ਗਈ, ਖੁਸ਼ੀਆਂ ਮਨਾਈਆਂ ਗਈਆਂ ਤੇ ਉਦੋਂ ਤੋਂ ਸਿੱਖ ਜਗਤ ਦੇ ਅੰਦਰ ਇਹ ਜੋ ਦੀਵਾਲੀ ਦਾ ਪੁਰਬ ਹੈ, ਬਹੁਤ ਮਹੱਤਵਪੂਰਨ ਹੈ। ਅੰਮ੍ਰਿਤਸਰ ਦੀ ਦੀਵਾਲੀ ਆਪ ਜਾਣਦੇ ਹੋ, ਬੜੀ ਚੜ੍ਹਦੀ ਕਲਾ ਦੇ ਵਿੱਚ ਮਨਾਈ ਜਾਂਦੀ ਹੈ। ਤੇ ਅੱਜ ਦਾਸ ਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਆਪਾਂ ਸਾਰੇ ਬਹਿਰੀਨ ਦੀ ਸੰਗਤ ਕਰ ਲਈ, ਭਾਵੇਂ ਆਪਾਂ ਥੋੜ੍ਹੇ ਜਿਹੇ ਜੁੜੇ ਹਾਂ, ਪਰ ਇਸ ਦੇ ਵਿੱਚ ਅਸੀਂ ਉਹ ਝਲਕ ਮਹਿਸੂਸ ਕਰਦੇ ਹਾਂ ਤੇ ਜੋ ਸਾਨੂੰ ਬਹਿਰੀਨ ਦੇ ਵਿੱਚ ਝਲਕ ਮਿਲਦੀ ਹੈ। ਜਦੋਂ ਅਸੀਂ ਬਹਿਰੀਨ ਦੇ ਕਿਸੇ ਵੀ ਗੁਰੂ ਘਰ ਦੇ ਵਿੱਚ ਜੁੜਦੇ ਹਾਂ, ਸਤਸੰਗਤ ਕਰਦੇ ਹਾਂ, ਕੀਰਤਨ ਕਰਦੇ ਹਾਂ ਤੇ ਬੜਾ ਮਨ ਦੇ ਵਿੱਚ ਚਾਅ ਹੁੰਦਾ ਹੈ। ਤੇ ਅੱਜ ਦਾਸ ਦੇ ਮਨ ਵਿੱਚ ਕਈ ਦਿਨਾਂ ਤੋਂ ਇਹ ਚੱਲ ਰਿਹਾ ਸੀ ਕਿ ਆਪਾਂ ਬਹਿਰੀਨ ਦੇ ਜਿਤਨੇ ਵੀ ਪਰਿਵਾਰ ਇੱਥੇ ਨੇ ਲੋਕਲ, ਤੇ ਉਹਨਾਂ ਦੀ ਸੰਗਤ ਵਿੱਚ ਮਿਲ ਕੇ ਆਪਾਂ ਸੁਖਮਨੀ ਸਾਹਿਬ ਜੀ ਦਾ ਪਾਠ ਕਰੀਏ। ਤੇ ਇਹ ਬਹੁਤ ਵਿਲੱਖਣਤਾ ਹੈ। ਇੱਥੇ ਭਾਵੇਂ ਸਾਨੂੰ ਬਹੁਤ ਮੌਕਾ ਮਿਲਦਾ ਗੁਰਦੁਆਰੇ ਵਿੱਚ ਜਾਣ ਦਾ, ਸਤਸੰਗਤ ਕਰਨ ਦਾ, ਬਹੁਤ ਉਪਰਾਲੇ ਨੇ ਸਾਡੇ ਇਸ ਪੰਜਾਬ ਦੇ ਵਿੱਚ, ਪਰ ਜੋ ਚਾਅ, ਜੋ ਪ੍ਰੇਮ ਪਿਆਰ ਬਹਿਰੀਨ ਦੇ ਵਿੱਚ ਸਾਨੂੰ ਸਾਰਾ ਆਪ ਸਾਰੇ ਜਾਣਦੇ ਹੋ ਜੋ ਮਿਲਦਾ ਹੈ, ਸੋ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਭਾਈ ਹਰਮੀਤ ਸਿੰਘ ਜੀ ਔਰ ਭਾਈ ਕ੍ਰਿਸ਼ਨ ਸਿੰਘ ਜੀ, ਭਾਈ ਧਰਮਿੰਦਰ ਸਿੰਘ ਜੀ, ਭਾਈ ਇੰਦਰ ਸਿੰਘ ਜੀ ਮੋਟਰ ਸਿਟੀ ਵਾਲੇ, ਇਹ ਸਾਰਾ ਹੀ ਪਰਿਵਾਰ, ਸਾਡੇ ਸਤਿਕਾਰਯੋਗ ਭੈਣ ਜੀ ਬੀਬੀ ਹਰਜੀਤ ਕੌਰ ਜੀ ਔਰ ਸਾਡਾ ਸਾਰੇ, ਮੈਂ ਸਾਰਿਆਂ ਦਾ ਨਾਮ ਨਹੀਂ ਲਵਾਂਗਾ, ਗੁਰੂ ਮਹਾਰਾਜ ਆਪ ਜਾਣੀ ਜਾਣ ਨੇ। ਭਾਈ ਕ੍ਰਿਸ਼ਨ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਅਰਦਾਸ ਬੇਨਤੀ। ਅਰਦਾਸ ਜਿਹੜੀ ਹੈ ਜਦੋਂ ਅਸੀਂ ਕਰਦੇ ਹਾਂ, ਇਹ ਨਹੀਂ ਕਿ ਉਹ ਲਫ਼ਜ਼ੀ ਅਰਦਾਸ ਹੁੰਦੀ ਹੈ। ਕਈ ਵਾਰੀ ਅਸੀਂ ਅਸੀਂ ਵੀ ਅਰਦਾਸ ਕਰਦੇ ਹਾਂ ਤੇ ਅਰਦਾਸ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਸੁੰਦਰ ਸੁੰਦਰ ਲਫ਼ਜ਼ਾਂ ਨੂੰ ਇਸਤੇਮਾਲ ਕਰਕੇ ਪ੍ਰਭਾਵਿਤ ਕਰਨ ਦੇ ਵਾਸਤੇ ਅਸੀਂ ਅਰਦਾਸ ਕਈ ਵਾਰ ਇਸ ਤਰ੍ਹਾਂ ਹੁੰਦੇ ਆ, ਹੁੰਦਾ ਹੈ। ਅਸੀਂ ਵੀ ਜੇ ਕਿਸੇ ਦੂਸਰੇ ਵਾਸਤੇ ਅਰਦਾਸ ਕਰੀਏ ਨਾ, ਮਨ ਵਿੱਚ ਕੜੇ ਬੜੇ ਬੜੇ ਸ਼ਬਦ ਜਿਹੜੇ ਆਪਾਂ ਲੈ ਕੇ ਉਹ ਅਰਦਾਸ ਕਰਦੇ ਹਾਂ ਤੇ ਪਰਮਾਤਮਾ ਜਾਣੀ ਜਾਣਾ ਹੈ, ਘਟ ਘਟ ਮੈਂ ਘਟ ਘਟ ਕੇ ਅੰਤਰ ਕੇ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ। ਜੋ ਅੰਦਰੋਂ ਭਿੱਜ ਕੇ ਅਰਦਾਸ ਜੋ ਕਰਦਾ ਹੈ ਨਾ, ਜਿਸ ਤਰ੍ਹਾਂ ਭਾਈ ਕਿਸ਼ਨ ਸਿੰਘ ਜੀ ਹੁਣਾਂ ਨੇ ਕੀਤੀ, ਅੰਦਰੋਂ ਭਿੱਜ ਕੇ ਪਿਆਰ ਦੇ ਨਾਲ, ਤੇ ਉਹਦੇ ਵਿੱਚ ਲਫ਼ਜ਼ਾਂ ਦੀ ਅਹਿਮੀਅਤ ਨਹੀਂ ਹੁੰਦੀ, ਲਫ਼ਜ਼ਾਂ ਦੀ ਅਹਿਮੀਅਤ ਨਹੀਂ ਹੁੰਦੀ ਹੈ, ਉਹ ਪਿਆਰ ਹੁੰਦਾ ਹੈ, ਝਲਕਾ ਮਾਰਦਾ ਹੈ ਤੇ ਉਹ ਦਰਗਾਹ ਪਰਮਾਤਮਾ ਦੇ ਦਰ ਤੇ ਅਰਦਾਸ ਉਹ ਪ੍ਰਵਾਨ ਹੁੰਦੀ ਹੈ। ਤੇ ਮਨ ਵਿੱਚ ਬਹੁਤ ਕੁਝ ਹੈ। ਕੱਲ੍ਹ ਨੂੰ ਦੀਵਾਲੀ ਵੀ ਹੈ ਤੇ ਸਾਰਿਆਂ ਨੇ ਦੀਵਾਲੀ ਮਨਾਉਣੀ ਹੈ, ਸਾਰਿਆਂ ਨੇ ਘਰਾਂ ਘਰਾਂ ਦੇ ਵਿੱਚ ਹੋਰ ਜਿੱਥੇ ਜਿੱਥੇ ਵੀ, ਤੇ ਸਾਰਿਆਂ ਦਾ ਹੀ ਭਾਈ ਤਰਲੋਚਨ ਸਿੰਘ ਜੀ ਇਹਨਾਂ ਦਾ ਔਰ ਪਰਿਵਾਰ ਦਾ ਬਹੁਤ ਬਹੁਤ ਤਹਿ ਦਿਲੋਂ ਦਾਸ ਧੰਨਵਾਦੀ ਹੈ। ਇਹਨਾਂ ਕਿ ਆਪਾਂ ਇੱਕ ਪਰਿਵਾਰ ਦੇ ਰੂਪ ਦੇ ਵਿੱਚ ਬੈਠ ਕੇ ਜੋ ਬਾਣੀ ਦਾ ਬਹੁਤ ਆਸਰਾ ਲਿਆ ਹੈ, ਸੁਖਮਨੀ ਸਾਹਿਬ ਜੀ ਦੇ ਪਾਠ ਰਲ ਮਿਲ ਕੇ ਕੀਤੇ ਨੇ ਤੇ ਬੜਾ ਆਨੰਦ ਪ੍ਰਾਪਤ ਹੋਇਆ। ਤੇ ਦਾਸ ਦੀ ਸਿਹਤ ਕੁਝ ਠੀਕ ਨਹੀਂ ਸੀ ਸਰਵਾਈਕਲ ਕਰਕੇ, ਪਰ ਪਤਾ ਨਹੀਂ ਵਾਹਿਗੁਰੂ ਦੀ ਕਿਰਪਾ ਜਦੋਂ ਅਸੀਂ ਜੁੜ ਜਾਂਦੇ ਹਾਂ ਬਾਣੀ ਦੇ ਵਿੱਚ, ਪਤਾ ਨਹੀਂ ਲੱਗਦਾ ਕਿ ਕੋਈ ਬਿਮਾਰੀ ਹੈ ਜਾਂ ਨਹੀਂ, ਕਿਉਂਕਿ ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਭਾਈ ਇੰਦਰ ਸਿੰਘ ਜੀ, ਭੈਣ ਜੀ ਸਤਿੰਦਰ ਕੌਰ ਜੀ, ਸਾਰੇ ਪਰਿਵਾਰ ਜੋ ਇੱਕ ਨਾ ਬਹਰੀਨ ਦਾ ਹੀ ਇਹ ਔਰਾ ਕਹਿ ਲਓ ਕਿ ਬਹਰੀਨ ਦੀ ਧਰਤੀ ਇੱਕ ਐਸੀ ਹੈ ਜਿੱਥੇ ਆਪਾਂ ਮਿਲ ਜੁਲ ਕੇ ਭਾਵੇਂ ਕਈ ਗੁਰਮੁਖ ਪਿਆਰੇ ਪੱਕੇ ਤੌਰ ਤੇ ਆ ਵੀ ਗਏ ਨੇ, ਪਰ ਪਿਆਰ ਜਿਹੜਾ ਬਹਰੀਨ ਦਾ ਔਰ ਸੰਗਤਾਂ ਦਾ, ਇਸੇ ਤਰ੍ਹਾਂ ਹੀ ਭਾਈ ਧਰਮਿੰਦਰ ਸਿੰਘ ਜੀ ਜੋ ਕਿ ਕੈਨੇਡਾ ਤੋਂ ਸਾਰਾ ਪਰਿਵਾਰ ਸਾਡਾ ਆਇਆ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਬੱਚੇ ਇਹਨਾਂ ਦੀ ਸੁਖਮਨੀ ਦਾ ਨਾਮ ਹੈ ਤੇ ਇਹਨਾਂ ਨੂੰ ਆਦੇ ਆ ਕਹਿੰਦੇ ਵੀ ਸੁਖਮਨੀ ਜਦੋਂ ਆਏਗੀ ਉਦੋਂ ਸੁਖਮਨੀ ਸਾਹਿਬ ਦਾ ਆਰੰਭ ਪਾਠ ਕਰਾਂਗੇ। ਤੇ ਬੜੀ ਕਿਰਪਾ ਵਾਹਿਗੁਰੂ ਬੱਚਿਆਂ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ ਤੇ ਇਸੇ ਤਰ੍ਹਾਂ ਹੀ ਪ੍ਰੇਮ ਪਿਆਰ ਸਾਰਿਆਂ ਦੇ ਵਿੱਚ ਬਣਿਆ ਰਹੇ। ਤੇ ਅਗਲੀ ਵਾਰੀ ਦਾਸ ਸੋਚ ਰਿਹਾ ਸੀ ਕਿ ਇੱਕ ਵੱਡਾ ਪ੍ਰੋਗਰਾਮ ਆਪਾਂ ਨਾ ਕਰਾਂਗੇ ਜਦੋਂ ਅਗਲੀ ਵਾਰੀ ਆਏ, ਤੇ ਜਿੰਨੇ ਵੀ ਬਹਰੀਨ ਵਾਲੇ ਆਪਾਂ ਸਾਰੇ ਇਕੱਠੇ ਕਰ ਲਾਂਗੇ, ਕਿਉਂ ਭਾਈ ਤਰਲੋਚਨ ਸਿੰਘ ਜੀ? ਤੇ ਫਿਰ ਆਪਾਂ ਭਾਜੀ ਉਹਨਾਂ ਦੇ ਆ ਜਾਣਾ, ਇੰਦਰ ਸਿੰਘ ਉਹਨਾਂ ਨੇ ਫਿਰ ਇੱਕ ਪ੍ਰੋਗਰਾਮ ਅਸੀਂ।